ਸਤਿ ਸ੍ਰੀ ਅਕਾਲ ਸਾਥੀਓ, ਮੈਂ ਪੱਤਰਕਾਰ ਬਿੱਟੂ ਬੁਢਲਾਡਾ। ਅੱਜ ਮਾਨਸਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨ ਦੇ ਉੱਤੇ ਖੜੇ ਹਾਂ, ਜਿੱਥੇ ਕਿ ਅੱਜ ਕਿਸਾਨਾਂ ਦੇ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੁਝ ਕਿਸਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦਾ।
ਮੈਂ ਜੋਗਿੰਦਰ ਸਿੰਘ ਦਿਆਲਪੁਰਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਮਾਨਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਮੀਰਪੁਰ ਕਲਾਂ ਅਤੇ ਜਟਾਣਾ ਕਲਾਂ ਦੇ ਕਿਸਾਨਾਂ ਨੂੰ ਗੜੇਮਾਰੀ ਦਾ ਮੁਆਵਜ਼ਾ ਦਿਵਾਉਣ ਵਾਸਤੇ ਆਏ ਹੋਏ ਕਿਸਾਨ ਮਜ਼ਦੂਰ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਸਾਂਝ ਪਾਈਏ।
ਕਿਉਂਕਿ ਅੱਜ ਅਸੀਂ ਜਥੇਬੰਦੀ ਦੇ ਵੱਲੋਂ ਮਾਨਸਾ ਰੇਲਵੇ ਦੇ ਟਰੈਕ ਤੇ ਰੇਲਾਂ ਜਾਮ ਕਰਨ ਦਾ ਸਾਡਾ ਫੈਸਲਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰੇਲਾਂ ਇਸ ਕਰਕੇ ਅਸੀਂ ਜਾਮ ਕਰਨੀਆਂ ਸੀ ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ ਹੈ, ਸਰਦੂਲਗੜ੍ਹ ਝੁਨੀਰ ਦੇ ਪਿੰਡਾਂ ਦੇ ਵਿੱਚ, ਤਾਂ ਉਹ ਗੜੇਮਾਰੀ ਦਾ ਮੁਆਵਜ਼ਾ ਲੈਣ ਵਾਸਤੇ ਇਹਨਾਂ ਬਲਾਕਾਂ ਦੇ ਆਗੂਆਂ ਨੇ ਝੁਨੀਰ ਦੇ ਸਰਦੂਲਗੜ੍ਹ ਦੇ ਵਿੱਚ ਪੱਕਾ ਮੋਰਚਾ ਜਿਹੜਾ ਉਹ ਲਾਇਆ ਹੈ।
ਅੱਜ ਅਸੀਂ ਇਹ ਦੋ ਪਿੰਡਾਂ ਨੂੰ ਗੜੇਮਾਰੀ ਦਾ ਮੁਆਵਜ਼ਾ ਦਿਵਾਉਣ ਵਾਸਤੇ ਆਏ ਹਾਂ, ਕਿਉਂਕਿ ਅੱਜ ਤੋਂ ਦੋ ਸਾਲ ਪਹਿਲਾਂ ਜਿਹੜੀ ਕਣਕ ਸੀ,
ਉਹ ਪੱਕੇ ਮੋਰਚੇ ਦੇ ਸਦਕਾ ਹੀ ਸਤਾਰਾਂ ਪਿੰਡਾਂ ਦੇ ਵਿੱਚ ਜਿਹੜਾ ਮੁਆਵਜ਼ਾ ਹੈ ਉਹ ਕਿਸਾਨਾਂ ਨੂੰ ਮਿਲ ਗਿਆ ਸੀ।
ਉਹ ਝੁਨੀਰ ਲੱਗਦੇ ਕਾਫੀ ਪਿੰਡਾਂ ਦੇ ਵਿੱਚ ਗੜੇਮਾਰੀ ਨਾਲ ਕਣਕ ਤਬਾਹ ਹੋ ਗਈ ਸੀ।
ਸਿਰਫ ਦੋ ਪਿੰਡ ਰਹਿੰਦੇ ਹੈ ਸਰਦੂਲਗੜ੍ਹ ਏਰੀਏ ਦੇ, ਉਹਨਾਂ ਦੋ ਪਿੰਡਾਂ ਨੂੰ ਅਜੇ ਤੱਕ ਮੁਆਵਜ਼ਾ ਜਿਹੜਾ ਉਹ ਨਹੀਂ ਦਿੱਤਾ ਗਿਆ।
ਤਾਂ ਆਪਣੀ ਜਥੇਬੰਦੀ ਵੱਲੋਂ ਉਦੋਂ ਤੋਂ ਹੀ ਸਰਦੂਲਗੜ੍ਹ ਐਸਡੀਐਮ ਦਫ਼ਤਰ ਵਿਖੇ ਪੱਕਾ ਧਰਨਾ ਲਾਇਆ ਗਿਆ।
ਇਸ ਕਰਕੇ ਉਹਨਾਂ ਮਾ ਉਹਨਾਂ ਦੋ ਪਿੰਡਾਂ ਦੇ ਕਿਸਾਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਅੱਜ ਅਸੀਂ ਰੇਲਵੇ ਟਰੈਕ ਜਾਮ ਕਰਨਾ ਸੀ ਬਾਰਾਂ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ।
ਜਥੇਬੰਦੀ ਦੇ ਸੰਘਰਸ਼ ਕਰਕੇ ਜਿੰਨੇ ਵੀ ਪਿੰਡ
ਉਦੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਜਥੇਬੰਦੀ ਦੇ ਆਗੂਆਂ ਦੀ ਮੀਟਿੰਗ ਸੱਦ ਲਈ, ਜਿਹਦੇ ਵਿੱਚ ਮਾਨਸਾ ਡੀ ਸੀ ਵੀ ਮੌਜੂਦ ਸੀ, ਐਸ ਐਸ ਪੀ ਮੌਜੂਦ ਸੀ।
ਗੜੇਮਾਰੀ ਨਾਲ ਪ੍ਰਭਾਵਿਤ ਹੋਏ ਸੀ, ਤਾਂ ਤੁਹਾਡੇ ਸੰਘਰਸ਼ ਕਰਕੇ ਭਰਾਵੋ ਸਤਾਰਾਂ ਪਿੰਡਾਂ ਦੇ ਵਿੱਚ
ਉਹਨਾਂ ਨੇ ਇੱਕ ਵਾਰੀ ਸਾਨੂੰ ਫੇਰ ਜਾਣੀ ਭਰੋਸਾ ਦਿਵਾਇਆ ਕਿ ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਮਸਲਾ ਹੈ ਜਿਹੜਾ ਉਹ ਹੱਲ ਕਰ ਦਿਆਂਗੇ, ਤੁਸੀਂ ਰੇਲਵੇ ਟਰੈਕ ਹੈ ਜਿਹੜਾ ਉਹ ਨਾ ਜਾਮ ਕਰੋ।
ਇਹ ਮੁਆਵਜ਼ਾ ਮਿਲ ਗਿਆ ਸੀ ਤੇ ਦੋ ਪਿੰਡ ਰਹਿ ਗਏ ਸੀ।
ਇੱਕ ਵਾਰੀ ਅਸੀਂ ਉਹਨਾਂ ਤੇ ਫੇਰ ਭਰੋਸਾ ਕੀਤਾ ਹੈ।
ਇੱਥੇ ਇਹ ਨਾ ਸੋਚਿਓ ਵੀ ਆਪਾਂ ਦੋ ਸਾਲ ਦੇ ਮੋਰਚਾ ਲਾਈ ਬੈਠੇ ਆਂ ਵੀ ਮੁਆਵਜ਼ਾ ਕੁਝ ਹੋਇਆ ਨਹੀਂ।
ਇਸ ਕਰਕੇ ਅਸੀਂ ਉਹ ਰੇਲਵੇ ਟਰੈਕ ਹੈ ਜਿਹੜਾ ਉਹ ਜਾਮ ਤਾਂ ਨਹੀਂ ਕਰਦੇ।
ਯਾਨੀ ਤੁਹਾਡੀ ਬੀਕੇਯੂ ਉਗਰਾਹਾਂ ਜਥੇਬੰਦੀ ਦੇ ਸੰਘਰਸ਼ ਕਰਕੇ ਚੌਦਾਂ ਕਰੋੜ ਰੁਪਈਆ ਸਤਾਰਾਂ ਪਿੰਡਾਂ ਨੂੰ ਪਹਿਲਾਂ ਮਿਲ ਚੁੱਕਿਆ ਹੈ।
ਇਸ ਕਰਕੇ ਉਹਨਾਂ ਨੂੰ ਅਸੀਂ ਇਹ ਕਹਿ ਕੇ ਆਏ ਹਾਂ ਕਿ ਜੇ ਹਫ਼ਤੇ ਤੱਕ ਫੇਰ ਵੀ ਸਾਡਾ ਮਾਮਲਾ ਜਿਹੜਾ ਉਹ ਨਾ ਮਿਲਿਆ ਤਾਂ ਦੁਬਾਰਾ ਫੇਰ ਸਾਨੂੰ ਰੇਲਵੇ ਟਰੈਕ ਤੇ ਆਉਣਾ ਪਊਗਾ।
ਇਹ ਜਿਹੜਾ ਉਲਝ ਗਿਆ ਮਾਮਲਾ ਦੋ ਪਿੰਡਾਂ ਦਾ, ਜਿਨ੍ਹਾਂ ਦਾ ਮੈਂ ਨਾਮ ਲਿਆ ਪਹਿਲਾਂ, ਤਾਂ ਇਹ ਭਰਾਵੋ ਜਿਹੜਾ ਸਰਦੂਲਗੜ੍ਹ ਦਾ ਪ੍ਰਸ਼ਾਸਨ ਹੈ, ਉਹਦੀ ਨਾਕਾਮੀ ਕਰਕੇ ਮਾਮਲਾ ਉਲਝਿਆ, ਕਿਉਂਕਿ ਪਹਿਲਾਂ ਇਹਨਾਂ ਨੇ
ਇਸ ਕਰਕੇ ਅੱਜ ਇਸੇ ਮਤਲਬ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਐਸ ਡੀ ਐਮ ਮਾਨਸਾ ਜਿਹੜਾ ਉਹ ਵਿਸ਼ਵਾਸ ਦਿਵਾਉਣ ਵਾਸਤੇ ਆ ਰਹੇ ਹੈ। ਜੇਕਰ ਫੇਰ ਵੀ ਮਸਲਾ ਹੱਲ ਨਾ ਹੋਇਆ ਤਾਂ ਫੇਰ ਸਾਨੂੰ ਦੁਬਾਰੇ ਰੇਲਵੇ ਟਰੈਕ ਤੇ ਆਉਣਾ ਪਊਗਾ।
ਹਾਂਜੀ, ਕੀ ਨਾਮ ਹੈ ਜੀ?
ਮੈਂ ਰਾਮ ਸਿੰਘ ਭੈਣੀ ਬਾਗਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮਾਨਸਾ।
ਹਾਂਜੀ, ਆ ਕੀ ਮਸਲਾ ਜੀ ਪੂਰਾ?
ਅੱਜ ਜੋ ਮਾਨਸਾ ਦੇ ਅਸੀਂ ਪਲੇਟਫਾਰਮ ਤੇ ਬੈਠੇ ਹਾਂ ਰੇਲਵੇ ਦੇ ਉੱਤੇ, ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਰੇਲਾਂ ਦਾ ਚੱਕਾ ਜਾਮ ਕਰਨਾ ਸੀ, ਕਿਉਂਕਿ ਸਾਡੀ ਜਿਹੜੀ ਮੰਗ ਮਸਲੇ ਹੈਗੇ ਆ ਉਹ ਹੈਗੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਸਰਦੂਲਗੜ੍ਹ ਏਰੀਏ ਦੇ ਵਿੱਚ ਉੱਨੀ ਪਿੰਡਾਂ ਦੇ ਵਿੱਚ ਜਿਹੜੇ ਗੜੇਮਾਰੀ ਹੋਈ ਸੀ, ਜਿੱਥੋਂ ਦੇ ਦੋ ਪਿੰਡਾਂ ਦੇ ਕਿਸਾਨਾਂ ਨੂੰ ਜਿਹੜਾ ਦੋ ਹਜ਼ਾਰ ਏਕੜ ਦੇ ਲਗਭਗ ਰਕਬਾ ਤਬਾਹ ਹੋਇਆ ਸੀ, ਉਹਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ।
ਉੱਥੇ ਯਾਨੀ ਸਰਦੂਲਗੜ੍ਹ ਦੇ ਐਸ ਡੀ ਐਮ ਦੇ ਦਫ਼ਤਰ ਮੂਹਰੇ ਪਿਛਲੇ ਡੇਢ ਸਾਲ ਤੋਂ, ਪੌਣੇ ਦੋ ਸਾਲਾਂ ਤੋਂ ਧਰਨਾ ਜਿਹੜਾ ਉਹ ਚੱਲ ਰਿਹਾ। ਕਈ ਵਾਰ ਅਸੀਂ ਸੜਕਾਂ ਰੋਕ ਚੁੱਕੇ ਹਾਂ, ਕਈ ਵਾਰ ਘਿਰਾਓ ਕਰ ਚੁੱਕੇ ਹਾਂ। ਮਤਲਬ ਜਿਹੜੇ ਅਧਿਕਾਰੀ ਆ ਉਹ ਹਰ ਵਾਰ ਮਤਲਬ ਵੀ ਕੋਈ ਨਹੀਂ, ਇੰਨਾ ਸਮਾਂ ਦਿਓ, ਅਸੀਂ ਤੁਹਾਡਾ ਮਸਲਾ ਹੱਲ ਕਰ ਦਿਆਂਗੇ, ਤਾਂ ਉਹ ਜਾਣੀ ਅਜੇ ਤੱਕ ਨਹੀਂ ਦਿੱਤਾ ਗਿਆ। ਦੂਸਰਾ ਜਿਹੜਾ ਸਾਡਾ ਮਸਲਾ ਹੈਗਾ, ਉਹ ਵੀ ਪਿਛਲਾ ਜਿਹੜਾ ਝੋਨੇ ਦਾ ਸੀਜ਼ਨ ਲੰਘਿਆ, ਇਹਦੇ ਵਿੱਚ ਸਰਕਾਰ ਨੇ ਜਿਹੜਾ ਰੇਟ ਤੈਅ ਕੀਤਾ ਸੀ, ਕੁਝ ਸੈਲਰ ਮਾਲਕਾਂ ਨੇ ਤੇ ਆੜ੍ਹਤੀਆਂ ਨੇ ਮਿਲ ਕੇ ਇੱਕ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਹੈ ਜਿਹੜੀ ਉਹ ਕਾਟ ਕੱਟ ਲਈ, ਰੁਪਈਏ ਕਿਸਾਨਾਂ ਤੋਂ ਕੱਟ ਲਏ, ਜਿਹੜਾ ਇੱਕ ਕਰੋੜ ਨੌ ਲੱਖ ਰੁਪਈਆ ਬਣਦਾ। ਉਹ ਵੀ ਸਾਡੀ ਮੰਗ ਹੈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਪਰਚੇ ਦਰਜ ਕਰੋ ਤੇ ਪੈਸੇ ਆ ਜਿਹੜੇ ਉਹ ਕਿਸਾਨਾਂ ਦੇ ਵਾਪਸ ਕਰਵਾਓ। ਸੋ ਜਦੋਂ ਇਹ ਅਸੀਂ ਰੇਲਾਂ ਦਾ ਐਲਾਨ ਕੀਤਾ ਤਾਂ ਅੱਜ ਮਾਨਸਾ ਦੇ ਡੀਸੀ ਸਾਹਿਬ ਨਾਲ ਤੇ ਐਸਐਸਪੀ ਸਾਹਿਬ ਨਾਲ ਡੀਸੀ ਦੇ ਸਾਹਿਬ ਦੇ ਜਿਹੜੇ ਦਫ਼ਤਰ ਦੇ ਵਿੱਚ ਮੀਟਿੰਗ ਹੋਈ ਹੈ, ਜਿਹੜੀ ਲਗਭਗ ਅੱਧਾ ਪੌਣਾ ਘੰਟਾ ਚੱਲੀ ਆ। ਉੱਥੇ ਉਹਨਾਂ ਨੇ ਇੱਕ ਵਾਰ ਫਿਰ ਭਰੋਸਾ ਦਿੱਤਾ ਕਿ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿਓ, ਅਸੀਂ ਸਰਕਾਰ ਨੂੰ ਭੇਜਿਆ ਹੋਇਆ ਬਣਾ ਕੇ ਰਿਪੋਰਟ, ਤੇ ਇੱਕ ਹਫ਼ਤੇ ਤੱਕ ਪੈਸੇ ਆ ਗਏ ਜਦੋਂ ਅਸੀਂ ਕਿਸਾਨਾਂ ਨੂੰ ਵੰਡ ਦਿਆਂਗੇ, ਔਰ ਜਿਹੜੇ ਆੜ੍ਹਤੀਆਂ ਨੇ, ਸੈਲਰ ਮਾਲਕਾਂ ਨੇ ਕਾਟ ਕੱਟੀ ਆ, ਉਹਨਾਂ ਤੇ ਅਸੀਂ ਕਾਰਵਾਈ ਕਰਦੇ। ਜਿਸ ਕਾਰਨ ਅਸੀਂ ਰੇਲਾਂ ਦਾ ਜਿਹੜਾ ਚੱਕਾ ਜਾਮ ਕਰਨਾ ਸੀ ਉਹ ਅੱਜ ਨਹੀਂ ਕੀਤਾ ਨਾਲ, ਕਿਉਂਕਿ ਇੱਥੇ ਐਸ ਡੀ ਐਮ ਸਾਹਿਬ ਨੇ ਆਉਣਾ ਭਰੋਸਾ ਦੇਣ ਵਾਸਤੇ। ਜਿਹੜੀ ਗੱਲ ਉੱਥੇ ਅੰਦਰ ਹੋਈ ਆ, ਜੇਕਰ ਉਹ ਦਿੱਤੇ ਸਮੇਂ ਦੇ ਵਿੱਚ ਇਹਨਾਂ ਨੇ ਫੇਰ ਮਸਲਾ ਹੱਲ ਨਾ ਕੀਤਾ ਤਾਂ ਦੁਬਾਰੇ ਫਿਰ ਜਿਹੜਾ ਕੋਈ ਅਸੀਂ ਐਕਸ਼ਨ ਕਰਾਂਗੇ, ਉਹ 'ਚ ਕੋਈ ਟਾਈਮ ਨਹੀਂ ਦੇਵਾਂਗੇ, ਉਹ ਅਣਮਿੱਥੇ ਸਮੇਂ ਲਈ ਲਗਾਤਾਰ ਜਾਰੀ ਰਹੂਗਾ।